ਹਾਂਜੀ ਦੋਸਤੋ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਵੀਡੀਓ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਇੱਕ ਅਜਿਹੀ ਸਟੋਰੀ ਹੈ ਜੋ ਕਿ ਅੱਜ ਦੇ ਸਮੇਂ ਦੇ ਉੱਤੇ ਪੂਰੀ ਢੁਕਦੀ ਹੈ, ਕਿਉਂਕਿ ਇਹ story internet, A I, games ਇੱਦਾਂ ਦੇ ਸਾਰੇ ਸਿਸਟਮ ਨਾਲ ਜੁੜੀ ਹੋਈ ਹੈ। ਅੱਜ ਕੱਲ੍ਹ ਦਾ ਸਮਾਂ ਹੀ ਜਿਹੜਾ ਇੰਟਰਨੈਟ ਦਾ, ਗੇਮਸ ਦਾ, ਆਰਟੀਫਿਸ਼ਅਲ ਇੰਟੈਲੀਜੈਂਸ ਦਾ, ਤੇ ਉਸੇ ਦੇ ਨਾਲ ਇਹ ਸਟੋਰੀ ਜੁੜੀ ਹੋਈ ਹੈ। ਇੱਕ ਲੜਕਾ ਹੈ ਜੋ ਕਿ ਗੇਮ ਖੇਡ ਰਿਹਾ ਆਨਲਾਈਨ, ਤੇ ਉਹ ਗੇਮ ਖੇਡਦਾ ਖੇਡਦਾ ਆਪਣੇ ਘਰ ਦੇ ਚਾਰ ਮੈਂਬਰਾਂ ਦਾ ਕਤਲ ਕਰ ਦਿੰਦਾ, ਆਪਣੇ ਪਰਿਵਾਰ ਦੇ ਚਾਰ ਜੀਆਂ ਨੂੰ ਮਾਰ ਦਿੰਦਾ। ਤੇ ਉਹ ਮਾਰਦਾ ਹੀ ਨਹੀਂ, ਸਿਰਫ ਉਹਨੂੰ ਮਾਰਨ ਤੱਕ ਨਹੀਂ ਸੀਮਿਤ ਰਹਿੰਦਾ, ਬਲਕਿ ਉਹ ਪਹਿਲਾਂ ਜਿਹੜਾ ਇੰਟਰਨੈਟ ਦੇ ਉੱਤੇ ਜਾਣਕਾਰੀ ਦਿੰਦਾ ਕਿ ਮੈਂ ਆਪਣੇ ਘਰਦਿਆਂ ਨੂੰ ਮਾਰੂੰਗਾ, ਤੇ ਉਸ ਤੋਂ ਬਾਅਦ ਫਿਰ ਉਹ ਉਹਨਾਂ ਦੀਆਂ ਇੱਕ ਇੱਕ ਕਰਕੇ ਫੋਟੋਆਂ ਵੀ ਅਪਲੋਡ ਕਰਦਾ। ਤੇ ਕਿਵੇਂ ਉਹ ਫੜਿਆ ਜਾਂਦਾ, ਕਿਵੇਂ ਉਹਦੀਆਂ ਫੋਟੋਜ਼ ਆਉਂਦੀਆਂ ਨੇ, ਇਹੀ ਅੱਜ ਦੀ ਸਾਰੀ ਸਟੋਰੀ ਹੈ। ਪਰ ਇੱਕ ਗੱਲ ਮੈਂ ਦੱਸ ਦੇਵਾਂ ਕਿ ਜਿਹੜੀ ਇਹਦੀ ਸਟੋਰੀ ਦੇ ਵਿੱਚ ਐਂਡ 'ਚ ਜਾ ਕੇ ਕਤਲਾਂ ਦੀ ਵਜ੍ਹਾ ਪਤਾ ਲੱਗਦੀ ਹੈ ਨਾ, ਉਹ ਸੋਚਣ ਲਈ ਮਜਬੂਰ ਕਰਨ ਵਾਲੀ ਹੈ, ਕਿਉਂਕਿ ਉਹ ਕਿਸੇ ਨਾਲ ਵੀ ਹੋ ਸਕਦਾ, ਆਪਣੇ ਨਾਲ ਵੀ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਸਾਹਮਣੇ ਆ ਸਕਦਾ। ਤੇ ਕੀ ਉਹਦੇ ਵਿੱਚ ਬਾਰੇ ਵਿਚਾਰ ਨੇ ਸਭ ਦੇ, ਹੈ ਨਾ, ਉਹ ਆਪਾਂ ਐਂਡ ਦੇ ਵਿੱਚ ਸਾਂਝੇ ਕਰਾਂਗੇ। ਤੇ ਆਪਾਂ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਸਤਾਈ ਜੁਲਾਈ ਦੋ ਹਜ਼ਾਰ ਉੱਨੀ ਨੂੰ। ਇੱਕ ਗੇਮ ਹੈ ਜੋ ਕਿ ਆਨਲਾਈਨ ਖੇਡੀ ਜਾਂਦੀ ਹੈ, ਇੱਕ ਡਿਸਕਾਰਡ ਸਰਵਰ ਨਾਮ ਦਾ ਸਰਵਰ ਹੈ। ਜਿਹੜੇ ਗੇਮਸ ਵਗੈਰਾ ਬਾਰੇ ਜਾਂ ਇੰਟਰਨੈਟ ਬਾਰੇ ਜਾਣਕਾਰੀ ਰੱਖਦੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਕਿ ਡਿਸਕਾਰਡ ਕੀ ਚੀਜ਼ ਹੈ। ਇੱਕ ਸਰਵਰ ਹੈ ਜਿਸ ਦੇ ਉੱਤੇ ਗੇਮਾਂ ਖੇਡੀਆਂ ਜਾਂਦੀਆਂ ਨੇ, ਇੰਨਾ ਕੁ ਗੱਲ ਹੈ ਨਾ, ਸਮਝਣ ਜੇ ਸਮਝਣੀ ਹੋਵੇ ਆਪਾਂ, ਤੇ ਉਹਦੇ ਉੱਪਰ ਗੇਮਾਂ ਖੇਡੀਆਂ ਜਾਂਦੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਦਿਨ ਇੱਕ ਮੁੰਡਾ ਕਾਫੀ ਦਸ ਬਾਰਾਂ ਜਾਣਿਆਂ ਨਾਲ ਹੋਰ ਮਿਲ ਕੇ ਗੇਮ ਖੇਡ ਰਿਹਾ ਹੁੰਦਾ। ਸਾਰੇ ਹੀ ਆਨਲਾਈਨ ਹੁੰਦੇ ਆ, ਆਨਲਾਈਨ ਬੈਠੇ ਗੇਮ ਖੇਡ ਰਹੇ ਹੁੰਦੇ ਆ। ਤੇ ਇਸੇ ਗੇਮ ਦੇ ਵਿੱਚ ਇੱਕ ਯੂਜ਼ਰ ਹੈ ਜਿਸ ਦਾ ਨਾਮ ਹੈ ਮਿਨਹਾਜ। ਮਿਨਹਾਜ ਨਾਮ ਦਾ ਇੱਕ ਯੂਜ਼ਰ ਹੈ, ਉਹ ਗੇਮ ਖੇਡ ਰਿਹਾ ਦਸ ਬਾਰਾਂ ਬੰਦਿਆਂ ਨਾਲ ਹੋਰ ਮਿਲ ਕੇ। ਤੇ ਗੇਮ ਖੇਡਦੇ ਖੇਡਦੇ ਉਹ ਇੱਕ ਮੈਸੇਜ ਕਰਦਾ। ਉਸ ਮੈਸੇਜ ਦੇ ਵਿੱਚ ਉਹ ਲਿਖਦਾ ਕਿ ਅੱਜ ਮੈਂ ਆਪਣੇ ਸਾਰੇ ਘਰਦਿਆਂ ਨੂੰ ਮਾਰ ਦੂੰਗਾ ਤੇ ਉਸ ਤੋਂ ਬਾਅਦ ਜੇਲ੍ਹ ਚਲਾ ਜਾਊਂਗਾ। ਹੁਣ ਜਦੋਂ ਇਹ ਮੈਸੇਜ ਬਾਕੀ ਦੇ ਸਾਰੇ ਲੋਕਾਂ ਕੋਲ ਜਾਂਦਾ, ਕਿਉਂਕਿ ਜਿਹੜੀ ਉਹ ਗੇਮ ਖੇਡ ਰਹੇ ਸੀਗੇ ਉਹਦੇ ਵਿੱਚ ਚੈਟਿੰਗ ਕਰਨ ਦੇ ਵੀ ਆਪਸ਼ਨ ਸੀ, ਚੈਟ ਕਰ ਸਕਦੇ ਸੀਗੇ। ਤੇ ਜਦੋਂ ਇਹ ਬਾਕੀ ਸਭ ਦੇ ਕੋਲ ਜਾਂਦਾ, ਜਿਹੜੇ ਦਸ ਬਾਰਾਂ ਜਾਣੇ ਹੋਰ ਹੁੰਦੇ ਆ, ਤਾਂ ਉਹ ਇਹਨੂੰ ਦੇਖ ਕੇ ਇੱਕ ਵਾਰ ਤਾਂ ਹੈਰਾਨ ਜਿਹੇ ਹੁੰਦੇ ਆ, ਬਾਕੀ ਫਿਰ ਉਹਨੂੰ ਬਹੁਤਾ ਗੌਰਦੇ ਨਹੀਂ, ਕਿਉਂਕਿ ਜਿਹੜਾ ਮਿਨਹਾਜ ਸੀਗਾ ਇਹਦੀ ਅੱਗੇ ਵੀ ਆਦਤ ਸੀ, ਉਹ ਇੱਦਾਂ ਹੀ ਮਜ਼ਾਕ ਵਗੈਰਾ ਕਰਦਾ ਰਹਿੰਦਾ ਸੀ ਤੇ ਕਈ ਵਾਰ ਤਾਂ ਇਹ ਕਿਸੇ ਨਾਲ ਲੜ ਵੀ ਪੈਂਦਾ ਸੀ। ਪੂਰੇ ਟਾਈਪ ਦਾ ਬੰਦਾ ਸੀ ਇਹ, ਹੋਰ ਜਿਹੜੇ ਗੇਮ ਖੇਡਦੇ ਸੀ ਉਹਨਾਂ ਨਾਲ ਲੜ ਪੈਣਾ ਇਹਨੇ। ਤੇ ਉਸ ਤੋਂ ਬਾਅਦ ਇਹਨੂੰ ਗੇਮ ਵੱਲੋਂ ਕਈ ਵਾਰ ਬੈਨ ਵੀ ਕੀਤਾ ਗਿਆ ਸੀਗਾ, ਤੇ ਫਿਰ ਇਹ ਦੁਬਾਰਾ ਇਹਨੂੰ ਖੇਡਣ ਦੇ ਲਈ ਉਹ ਜਿਹੜੇ ਗੇਮ ਵਾਲੇ ਸੀ ਉਹ ਬੁਲਾ ਲੈਂਦੇ ਸੀ, ਕਿਉਂਕਿ ਖੇਡਦਾ ਵਧੀਆ ਸੀਗਾ। ਤੇ ਇਸੇ ਤਰ੍ਹਾਂ ਹੁਣ ਸੀਗਾ, ਜਦੋਂ ਇਹ ਮੈਸੇਜ ਕਰਦਾ ਕਿ ਮੈਂ ਆਪਣੇ ਅੱਜ ਘਰਦਿਆਂ ਨੂੰ ਮਾਰ ਦੂੰਗਾ, ਤਾਂ ਉਹਦੇ ਤੇ ਕੋਈ ਬਹੁਤੀ ਗੌਰ ਨਹੀਂ ਕਰਦੇ ਹੈਗੇ, ਸਾਰਿਆਂ ਨੂੰ ਲੱਗਦਾ ਕਿ ਮਜ਼ਾਕ ਕਰਦਾ ਹੋਣਾ, ਇਹਦੀ ਆਦਤ ਇੱਦਾਂ ਦੀ ਹੈ। ਤੇ ਸਭ ਗੇਮ ਖੇਡ ਰਹੇ ਹੁੰਦੇ ਆ ਬਾਕੀ ਦੇ ਇਹਦੇ ਨਾਲ ਲੱਗ ਕੇ। ਤਾਂ ਹੁਣ ਥੋੜ੍ਹਾ ਜਿਹਾ ਟਾਈਮ ਲੰਘਦਾ, ਥੋੜ੍ਹੇ ਟਾਈਮ ਬਾਅਦ ਇਹ ਇੱਕ ਮੈਸੇਜ ਕਰਦਾ ਦੁਬਾਰਾ ਤੋਂ, ਤੇ ਉਸ ਮੈਸੇਜ ਦੇ ਵਿੱਚ ਲਿਖਦਾ ਕਿ ਮੈਂ ਆਪਣੀ ਮਾਂ ਤੋਂ ਸ਼ੁਰੂਆਤ ਕਰਨ ਜਾ ਰਿਹਾ ਮਾਰਨ ਦੀ।
ਤੇ ਉਸ ਤੋਂ ਥੋੜ੍ਹੇ ਟਾਈਮ ਬਾਅਦ ਫਿਰ ਇਹ ਇੱਕ ਫੋਟੋ ਪਾਉਂਦਾ। ਉਸ ਫੋਟੋ ਦੇ ਨਾਲ ਮੈਸੇਜ ਹੁੰਦਾ ਕਿ ਇਹ ਮੇਰੀ ਮਾਂ ਆ। ਤੇ ਜਿਹੜੀ ਉਹ ਫੋਟੋ ਹੁੰਦੀ ਹੈ ਉਹਦੇ ਵਿੱਚ ਇੱਕ ਔਰਤ ਹੁੰਦੀ ਹੈ, ਔਰਤ ਖੂਨ ਨਾਲ ਲੱਥਪੱਥ ਹੁੰਦੀ ਹੈ, ਉਹਦਾ ਚਿਹਰਾ ਬਿਲਕੁਲ ਖੂਨ ਨਾਲ ਭਰਿਆ ਪਿਆ ਹੁੰਦਾ ਤੇ ਉਹ ਫੋਟੋ ਪਾਉਂਦਾ। ਤਾਂ ਫਿਰ ਇਹ ਫੋਟੋ ਫਿਰ ਦੁਬਾਰਾ ਉਹ ਦਸ ਬਾਰਾਂ ਬੰਦਿਆਂ ਕੋਲ ਜਾਂਦੀ ਹੈ, ਉਹ ਫੇਰ ਦੇਖਦੇ ਆ, ਉਹ ਦੇਖ ਕੇ ਫਿਰ ਇਗਨੋਰ ਕਰ ਦਿੰਦੇ ਆ ਕਿ ਇਹਨੇ ਇੰਟਰਨੈਟ ਵਗੈਰਾ ਤੋਂ ਚੱਕ ਕੇ ਪਾਤੀ ਹੋਣੀ ਆ, ਵੀ ਇਹਦਾ ਕੰਮ ਇਹੀ ਹੈ। ਤਾਂ ਫਿਰ ਦੁਬਾਰਾ ਗੇਮ ਖੇਡਣ ਲੱਗ ਜਾਂਦੇ ਆ। ਉਹ ਇਸ ਦੇ ਦੌਰਾਨ ਕਦੇ ਆਨਲਾਈਨ ਆ ਜਾਂਦਾ, ਕਦੇ ਆਫਲਾਈਨ ਚਲਿਆ ਜਾਂਦਾ, ਕਦੇ ਗੇਮ ਖੇਡਣ ਲੱਗ ਜਾਂਦਾ, ਕਦੇ ਬੰਦ ਕਰ ਦਿੰਦਾ। ਉਹ ਇਸੇ ਤਰ੍ਹਾਂ ਕਰ ਰਿਹਾ ਜਿਹੜਾ ਮਿਨਹਾਜ ਆ। ਤੇ ਹੁਣ ਬਾਕੀ ਸਾਰੇ ਗੇਮ ਖੇਡਦੇ ਆ। ਤੇ ਥੋੜ੍ਹੇ ਟਾਈਮ ਬਾਅਦ ਫਿਰ ਇੱਕ ਮੈਸੇਜ ਆਉਂਦਾ। ਉਸ ਮੈਸੇਜ ਦੇ ਵਿੱਚ ਇੱਕ ਫੋਟੋ ਹੁੰਦੀ ਹੈ ਦੁਬਾਰਾ ਤੋਂ। ਉਸ ਫੋਟੋ ਦੇ ਵਿੱਚ ਇੱਕ ਔਰਤ ਹੁੰਦੀ ਹੈ, ਉਹ ਖੂਨ ਨਾਲ ਲੱਥਪੱਥ ਹੁੰਦੀ ਹੈ, ਉਹ ਵੀ ਉਹਦੇ ਵੀ ਚਿਹਰੇ 'ਤੇ ਕਾਫੀ ਸੱਟਾਂ ਵਗੈਰਾ ਲੱਗੀਆਂ ਹੁੰਦੀਆਂ, ਖੂਨ ਹੀ ਖੂਨ ਹੋਇਆ ਪਿਆ ਹੁੰਦਾ ਤੇ ਬੇਹੋਸ਼ ਪਈ ਹੁੰਦੀ ਹੈ, ਹੈ ਨਾ। ਤੇ ਉਹਦੀ ਫੋਟੋ ਜਦੋਂ ਆਉਂਦੀ ਹੈ ਤੇ ਨਾਲ ਹੀ ਮੈਸੇਜ ਆਉਂਦਾ ਕਿ ਇਹ ਮੇਰੀ ਦਾਦੀ ਹੈ। ਹੁਣ ਜਦੋਂ ਦੂਜੀ ਫੋਟੋ ਆਉਂਦੀ ਹੈ ਤਾਂ ਜਿਹੜੇ ਵਿੱਚ ਜਿਹੜੇ ਖੇਡ ਰਹੇ ਹੁੰਦੇ ਆ ਉਹਨਾਂ ਦਾ ਧਿਆਨ ਜਾਂਦਾ ਉਹਦੇ ਵੱਲ ਨੂੰ ਕਿ ਇਹ ਕਿਤੇ ਸੱਚੀ ਤਾਂ ਨਹੀਂ ਇੱਦਾਂ ਕਰ ਰਿਹਾ, ਆਪਾਂ ਮਜ਼ਾਕ ਸਮਝੀ ਜਾਈਏ, ਕਿਤੇ ਸੱਚ ਕਰ ਸੱਚੀ ਇੱਦਾਂ ਕਰ ਰਿਹਾ ਹੋਵੇ, ਇਹ ਕਿਸੇ ਦਾ ਕਤਲ ਕਰ ਰਿਹਾ ਹੋਵੇ। ਤੇ ਉਹ ਜਿੰਨੇ ਵੀ ਗੇਮ ਖੇਡਦੇ ਸੀਗੇ ਉਹ ਸਾਰੇ ਨਾ ਇੰਟਰਨੈਟ 'ਤੇ ਬਹੁਤ ਐਕਸਪਰਟ ਸੀਗੇ। ਉਹ ਕੁਝ ਕਿਸੇ ਨਾ ਕਿਸੇ ਜਿਹੜਾ ਟੋਪਿਕ ਦੇ ਵਿੱਚ ਉਹਨਾਂ ਨੂੰ ਮਹਾਰਤ ਸੀਗੀ, ਉਹ ਹਰ ਟਾਈਮ ਆਨਲਾਈਨ ਰਹਿੰਦੇ ਸੀ ਅਤੇ ਸਾਰਾ ਦਿਨ ਇੱਦਾਂ ਦਾ ਕੁਛ ਕਰਦੇ ਰਹਿੰਦੇ ਸੀਗੇ। ਤਾਂ ਉਹਨਾਂ 'ਚੋਂ ਇੱਕ ਬੰਦਾ ਫਿਰ ਇਹਨਾਂ ਨੂੰ ਕਹਿੰਦਾ, ਜਿਸ ਦਾ ਨਾਮ ਹੁੰਦਾ, ਉਹਨੇ ਆਪਣਾ ਯੂਜ਼ਰ ਨੇਮ ਰੱਖਿਆ ਹੁੰਦਾ ਜੂਨੀਅਰ। ਉਹ ਜੂਨੀਅਰ ਬਾਕੀ ਨੂੰ ਕਹਿੰਦਾ ਕਿ ਇੱਕ ਵਾਰ ਚੈੱਕ ਤਾਂ ਕਰੋ ਯਾਰ ਵੀ ਇਹ ਬੰਦਾ ਜਿਹੜੇ ਫੋਟੋਆਂ ਪਾ ਰਿਹਾ ਇੰਟਰਨੈਟ ਤੋਂ ਲੈ ਰਿਹਾ ਜਾਂ ਕਿਵੇਂ ਆ। ਤਾਂ ਉਹਨਾਂ ਦੇ ਵਿੱਚੋਂ ਇੱਕ ਬੰਦਾ, ਜਿਹੜੇ ਉਹ ਦਸ ਬਾਰਾਂ ਨੇ ਉਹਨਾਂ ਚੋਂ ਇੱਕ ਬੰਦਾ ਉਹ ਫੋਟੋਆਂ ਨੂੰ ਕੱਢਦਾ, ਫੋਟੋਆਂ ਕੱਢ ਕੇ ਸਰਚ ਕਰਦਾ ਪੂਰੇ ਇੰਟਰਨੈਟ 'ਤੇ, ਉਹਨੂੰ ਕਿਤੇ ਉਹ ਫੋਟੋਜ਼ ਨਹੀਂ ਮਿਲਦੀਆਂ। ਤੇ ਉਸ ਤੋਂ ਬਾਅਦ ਉਹ ਫਿਰ ਦੁਬਾਰਾ ਦੂਜਿਆਂ ਨੂੰ ਮੈਸੇਜ ਕਰਦਾ ਕਿ ਇਹ ਫੋਟੋਆਂ ਤਾਂ ਕਿਤੇ ਹੈ ਹੀ ਨਹੀਂ ਇੰਟਰਨੈਟ 'ਤੇ, ਮੈਂ ਸਾਰੇ ਇੰਟਰਨੈਟ 'ਤੇ ਚੈੱਕ ਕੀਤੀਆਂ ਨੇ। ਉਹਨਾਂ ਕੋਲ ਕੋਈ ਸਿਸਟਮ ਸੀਗਾ ਹੈ ਨਾ ਜਿਹਦੇ ਨਾਲ ਚੈੱਕ ਕਰ ਲੈਂਦਾ ਹੋਣਾ। ਤੇ ਉਹਨੇ ਚੈੱਕ ਕੀਤੀ, ਉਹ ਕਹਿੰਦਾ ਵੀ ਇਹ ਫੋਟੋਆਂ ਨਵੀਆਂ ਨੇ, ਵੀ ਪਹਿਲਾਂ ਨਹੀਂ ਪਾਈਆਂ ਗਈਆਂ, ਇਹ ਅਸਲੀ ਜੇ ਨੇ ਜਾਂ ਨਕਲੀ ਨੇ, ਬਣਾਈਆਂ ਹੋਈਆਂ ਨੇ ਫੇਕ, ਇਹ ਨਹੀਂ ਪਤਾ। ਤਾਂ ਫਿਰ ਉਹ ਫੋਟੋਜ਼ ਨੂੰ ਚੈੱਕ ਕਰਦੇ ਆ, ਉਹ ਬੜੇ ਧਿਆਨ ਨਾਲ ਦੇਖਦੇ ਆ, ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜੀਆਂ ਫੋਟੋਜ਼ ਸੀਗੀਆਂ ਇਹ ਸਾਰੀਆਂ ਅਸਲੀ ਸੀਗੀਆਂ, ਇਹਦੇ ਵਿੱਚ ਕੋਈ ਫੇਕ ਨਹੀਂ ਸੀ। ਤਾਂ ਹੁਣ ਪਹਿਲੀ ਵਾਰ ਸਾਰਿਆਂ ਨੂੰ ਲੱਗਦਾ ਕਿ ਇਹ ਬੰਦਾ ਕਤਲ ਕਰ ਰਿਹਾ। ਹੁਣ ਜਿੰਨੇ ਵੀ ਆਨਲਾਈਨ ਨੇ ਉਹਨਾਂ ਦੇ ਨਾਮ ਜ਼ਰੂਰ ਆ ਰਹੇ ਨੇ, ਕਿਸੇ ਦਾ ਜੂਨੀਅਰ ਰੱਖਿਆ ਹੋਇਆ, ਜਿਵੇਂ ਇਹਦਾ ਬਨਾਜ਼ ਰੱਖਿਆ ਹੋਇਆ, ਕਿਸੇ ਦਾ ਕੁਝ ਰੱਖਿਆ ਹੋਇਆ। ਉਹਨਾਂ ਨੂੰ ਇੱਕ ਦੂਜੇ ਬਾਰੇ ਪਤਾ ਕੁਝ ਨਹੀਂ, ਜਾਣਦੇ ਕੁਝ ਨਹੀਂ ਉਹ ਇੱਕ ਦੂਜੇ ਬਾਰੇ। ਤਾਂ ਹੁਣ ਜਦੋਂ ਇਹ ਸਾਰੇ ਉਹ ਮੈਸੇਜ ਚੈੱਕ ਕਰਦੇ ਆ ਦੁਬਾਰਾ, ਸਾਰੇ ਬੈਠ ਕੇ ਸੋਚਦੇ ਆ ਕਿ ਇਹ ਬੰਦਾ ਯਾਰ ਸੱਚੀ ਨਾ ਮਾਰ ਰਿਹਾ ਹੋਵੇ ਕਿਸੇ ਨੂੰ, ਤੇ ਇਹਦੇ ਬਾਰੇ ਆਪਾਂ ਨੂੰ ਕੁਝ ਕਰਨਾ ਚਾਹੀਦਾ। ਤਾਂ ਫਿਰ ਉਹ ਸੋਚਦੇ ਆ ਕਿ ਇਹਦਾ ਆਪਾਂ ਆਈ ਪੀ ਐਡਰੈਸ ਲੱਭੀਏ।
ਇਹ ਬੰਦਾ ਖੇਡ ਕਿੱਥੋਂ ਰਿਹਾ ਹੈ, ਕਿਸੇ ਦਾ ਆਈ ਪੀ ਐਡਰੈਸ। ਇੱਕ ਜਦੋਂ ਆਨਲਾਈਨ ਜਾਂਦੇ ਨਾ ਆਪਾਂ, ਇੰਟਰਨੈਟ ਦਾ ਇੱਕ ਆਪਣਾ ਐਡਰੈਸ ਹੁੰਦਾ, ਇਹ ਉਹ ਹਰੇਕ ਦਾ ਅਲੱਗ ਹੁੰਦਾ। ਉਹ ਕਹਿੰਦੇ ਕਿ ਆਈ ਪੀ ਐਡਰੈਸ ਲੱਭਦੇ ਆ ਇਹਦਾ, ਇਹ ਕਿਹੜੇ ਆਈ ਪੀ ਐਡਰੈਸ ਤੋਂ ਗੇਮ ਖੇਡ ਰਿਹਾ, ਤੇ ਉਸ ਐਡਰੈਸ ਤੋਂ ਆਪਾਂ ਨੂੰ ਪਤਾ ਲੱਗ ਜੂਗਾ ਹੈ ਕਿੱਥੋਂ ਦਾ। ਤੇ ਇਸੇ ਤਰ੍ਹਾਂ ਉਹ ਕਰਦੇ ਆ, ਆਈ ਪੀ ਐਡਰੈਸ ਲੱਭਣ ਲੱਗਦੇ ਆ, ਪਰ ਉਹਨਾਂ ਦੇ ਹੱਥ ਪੱਲੇ ਜ਼ਿਆਦਾ ਕੁਝ ਲੱਗਦਾ ਨਹੀਂ। ਤੇ ਉਹਨਾਂ ਚੋਂ ਇੱਕ ਬੰਦਾ ਸਲਾਹ ਦਿੰਦਾ ਕਿ ਜਦੋਂ ਇਹ ਬੰਦਾ ਆਨਲਾਈਨ ਹੋਊਗਾ ਨਾ, ਉਦੋਂ ਹੀ ਆਪਾਂ ਇਹ ਐਡਰੈਸ ਲੱਭ ਸਕਦੇ ਹਾਂ, ਹੈ ਨਾ, ਉਦੋਂ ਆਪਾਂ ਨੂੰ ਲੱਭਣਾ ਸੌਖਾ ਹੋਊਗਾ। ਤਾਂ ਫਿਰ ਉਹਨਾਂ ਚੋਂ ਜਿਹੜਾ ਜੂਨੀਅਰ ਹੁੰਦਾ, ਉਹਨੂੰ ਮੈਸੇਜ ਕਰਦਾ ਮਿਨਾਜ਼ ਨੂੰ ਕਿ ਮਿਨਾਜ਼, ਤੂੰ ਕੀ ਕਰ ਰਿਹਾ, ਇਹ ਕਿਸੇ ਨੂੰ ਮਾਰ ਰਿਹਾ, ਗਲਤ ਕਰਦਾ। ਉਹਨੂੰ ਆ ਕੇ ਉਕਸਾਉਂਦਾ, ਉਹਨੂੰ ਪੁੱਛੀ ਜਾਂਦਾ ਵਾਰ-ਵਾਰ। ਤੇ ਉਹ ਬੰਦਾ ਪਰ ਆਫਲਾਈਨ ਹੈ, ਉਹ ਕੋਈ ਰਿਪਲਾਈ ਉਹ ਨਹੀਂ ਕਰ ਰਿਹਾ। ਤੇ ਜਦੋਂ ਰਿਪਲਾਈ ਨਹੀਂ ਕਰਦਾ, ਥੋੜ੍ਹਾ ਜਿਹਾ ਟਾਈਮ ਲੰਘਦਾ, ਤਾਂ ਉਹਦਾ ਇੱਕ ਰਿਪਲਾਈ ਆਉਂਦਾ। ਉਹ ਉਹਦੇ ਵਿੱਚ ਕਹਿੰਦਾ ਕਿ ਤੁਹਾਨੂੰ ਚੰਗਾ ਲੱਗੇ ਜਾਂ ਨਾ ਲੱਗੇ, ਪਰ ਮੈਂ ਇਹ ਕਰ ਰਿਹਾ, ਹੈ ਨਾ। ਉਹਦਾ ਅਸਲ ਦੇ ਵਿੱਚ ਉਹਨੇ ਲਿਖਿਆ ਹੋਇਆ ਹੁੰਦਾ ਉਹਦੇ ਵਿੱਚ ਕਿ this may upset you but I am doing this right now, ਵੀ ਤੁਹਾਨੂੰ ਇਹ ਥੋੜ੍ਹਾ ਜਿਹਾ ਹੈਰਾਨ ਕਰ ਸਕਦਾ ਪਰ ਮੈਂ ਕਰ ਰਿਹਾ। ਤੇ ਹੁਣ ਇਹ ਆਨਲਾਈਨ ਆ ਗਿਆ, ਇਹਦਾ ਜਿਹੜਾ ਆਈ ਪੀ ਐਡਰੈਸ ਸੀਗਾ ਉਹ ਲੱਭਣਾ ਸੌਖਾ ਸੀਗਾ। ਹੁਣ ਹੁਣ ਸਾਰੇ ਜਿੰਨੇ ਵੀ ਸੀਗੇ ਉਹਨਾਂ ਦੇ ਵਿੱਚੋਂ ਆਈ ਪੀ ਐਡਰੈਸ ਨੂੰ ਲੱਭਣ ਲੱਗਦੇ ਆ, ਤਾਂ ਉਹਨਾਂ ਨੂੰ ਪਤਾ ਲੱਗਦਾ ਇਹ ਕਿਸੇ ਟੋਰਾਂਟੋ ਦੀ ਕਿਸੇ ਸਟਰੀਟ ਦਾ ਆਈ ਪੀ ਐਡਰੈਸ ਆ, ਤੇ ਇਹਦੇ ਨਾਲ ਉਹਨਾਂ ਨੂੰ ਇੱਕ ਨੰਬਰ ਵੀ ਮਿਲ ਜਾਂਦਾ। ਤਾਂ ਹੁਣ ਇਹ ਉਸ ਨੰਬਰ 'ਤੇ ਫੋਨ ਕਰਦੇ ਆ, ਉਸ 'ਤੇ ਫੋਨ ਕਰਕੇ ਪੁੱਛਦੇ ਆ ਕਿ ਮਿਨਾਜ਼ ਦਾ ਘਰ ਆ ਜਾਂ ਮਿਨਾਜ਼ ਦਾ ਨੰਬਰ ਆ ਇਹ। ਤਾਂ ਅੱਗੋਂ ਜਿਹੜਾ ਫੋਨ ਚੱਕਦਾ ਉਹ ਉਹਨਾਂ ਨੂੰ ਕਹਿੰਦਾ ਕਿ ਨਹੀਂ, ਇਹ ਇੱਕ ਇੰਟਰਨੈਟ ਪ੍ਰੋਵਾਈਡ ਕਰਨ ਵਾਲੀ ਕੰਪਨੀ ਦਾ ਨੰਬਰ ਹੈ ਤੇ ਇਹ ਕਿਸੇ ਮਿਨਾਜ਼ ਦਾ ਨੰਬਰ ਨਹੀਂ ਹੈਗਾ। ਤਾਂ ਉਹਨੂੰ ਪੁੱਛਦੇ ਆ ਕਿ ਤੁਸੀਂ ਮਿਨਾਜ਼ ਨੂੰ ਜਾਣਦੇ ਹੋ ਜਾਂ ਤੁਹਾਡੀ ਸਰਵਿਸ ਕਿੱਥੇ ਤੱਕ ਜਾਂਦੀ ਹੋਵੇ ਕਿਸੇ ਮਿਨਾਜ਼ ਨਾਮ ਦੇ ਬੰਦੇ ਦੇ ਨਾਲ। ਤਾਂ ਉਹ ਕਹਿੰਦੇ ਆ ਕਿ ਨਹੀਂ, ਸਾਨੂੰ ਤਾਂ ਇਹਦੇ ਬਾਰੇ ਕੁਝ ਵੀ ਨਹੀਂ ਪਤਾ। ਤਾਂ ਹੁਣ ਇੱਕ ਉਮੀਦ ਜਾਗਦੀ ਹੈ, ਪਰ ਉਹ ਫੇਰ ਬੰਦ ਹੋ ਜਾਂਦਾ। ਹੁਣ ਇਹ ਮਿਨਹਾਜ਼ ਦੁਬਾਰਾ ਤੋਂ ਫੇਰ ਆਨਲਾਈਨ ਆਉਂਦਾ ਤੇ ਹੁਣ ਉਹ ਦੁਬਾਰਾ ਇੱਕ ਫੋਟੋ ਫੇਰ ਪਾਉਂਦਾ। ਉਹ ਫੋਟੋ ਹੁੰਦੀ ਹੈ ਉਹਦੀ ਭੈਣ ਦੀ, ਉਹਦੇ ਉੱਤੇ ਲਿਖਿਆ ਹੁੰਦਾ ਕਿ ਇਹ ਮੇਰੀ ਸਿਸਟਰ ਆ, ਮੈਂ ਇਹਨੂੰ ਮਾਰ ਦਿੱਤਾ। ਤੇ ਹੁਣ ਇਹ ਮੈਸੇਜ ਦੇ ਨਾਲ ਇੱਕ ਹੋਰ ਮੈਸੇਜ ਹੁੰਦਾ ਕਿ ਹੁਣ ਅਗਲੀ ਵਾਰੀ ਮੇਰੇ ਫਾਦਰ ਦੀ ਹੈ, ਉਹ ਘੰਟੇ ਕੁ ਤੱਕ ਕੰਮ ਤੋਂ ਘਰ ਵਾਪਸ ਆ ਜਾਊਗਾ ਤੇ ਫਿਰ ਮੈਂ ਉਹਨੂੰ ਮਾਰੂੰਗਾ ਤੇ ਉਹਦੀ ਵੀ ਮੈਂ ਤੁਹਾਨੂੰ ਫੋਟੋ ਪਾਊਂਗਾ। ਹੁਣ ਸਾਰੇ ਜਾਣੇ ਜਿੰਨੇ ਵੀ ਗੇਮ ਵਗੈਰਾ ਖੇਡ ਰਹੇ ਸੀ, ਸਾਰੇ ਡਰ ਜਾਂਦੇ ਆ। ਉਹਨਾਂ ਦੇ ਵਿੱਚੋਂ ਪਹਿਲਾਂ ਇੱਕ ਬੰਦੇ ਨੇ ਕੋਸ਼ਿਸ਼ ਵੀ ਕੀਤੀ ਹੁੰਦੀ ਆ, ਇੱਕ ਟੈਕਸਸ, ਅਮਰੀਕਾ ਦੇ ਵਿੱਚ ਟੈਕਸਸ ਨਾਮ ਦੀ ਜਗ੍ਹਾ, ਉੱਥੇ ਦੇ ਪੁਲਿਸ ਡਿਪਾਰਟਮੈਂਟ ਨੂੰ ਫੋਨ ਵੀ ਕਰਦਾ ਉਹ ਕਿ ਇੱਦਾਂ ਇੱਦਾਂ ਕਰਕੇ ਇੱਕ ਬੰਦਾ ਆਨਲਾਈਨ ਗੇਮ ਖੇਡ ਰਿਹਾ ਤੇ ਉਹ ਫੋਟੋਜ਼ ਪਾ ਰਿਹਾ। ਜਦੋਂ ਪਹਿਲੀਆਂ ਦੋ ਫੋਟੋਜ਼ ਆਉਂਦੀਆਂ ਤੇ ਵੀ ਉਹ ਕਹਿ ਰਿਹਾ ਮੈਂ ਕਿਸੇ ਦਾ ਕਤਲ ਕਰ ਰਿਹਾ। ਤਾਂ ਹੁਣ ਪੁਲਿਸ ਜਿਹੜੀ ਅੱਗੋਂ ਟੈਕਸਸ ਪੁਲਿਸ ਹੁੰਦੀ ਹੈ, ਉਹਨਾਂ ਨੂੰ ਕਹਿੰਦੀ ਹੈ ਕਿ ਉਹ ਮਜ਼ਾਕ ਕਰ ਰਿਹਾ ਹੋਣਾ, ਹੁਣ ਅਸੀਂ ਕਿ ਕਿੱਦਾਂ ਲੱਭੀਏ ਨਾ, ਕੋਈ ਨਾਮ ਨਹੀਂ ਹੈ, ਕੁਛ ਹੋਰ ਨਹੀਂ, ਤੁਸੀਂ ਸਿਰਫ ਦੋ ਫੋਟੋਆਂ ਦੇ ਨਾਲ ਅਸੀਂ ਲੱਭ ਨਹੀਂ ਸਕਦੇ ਤੇ ਪਤਾ ਵੀ ਨਹੀਂ ਹੈ ਦੁਨੀਆ ਦੇ ਵਿੱਚ ਕਿੱਥੇ ਬੈਠਾ ਹੈ ਬੰਦਾ। ਤੇ ਹੁਣ ਉਹ ਚੀਜ਼ ਆਈ ਗਈ ਹੁੰਦੀ ਹੈ। ਪਰ ਹੁਣ ਇਹਨਾਂ ਕੋਲ ਇੱਕ ਟੋਰਾਂਟੋ ਦਾ ਆਈ ਪੀ ਐਡਰੈਸ ਹੁੰਦਾ ਕਿ ਇਹ ਟੋਰਾਂਟੋ ਦੇ ਵਿੱਚ ਆ। ਤਾਂ ਹੁਣ ਇਹ ਲੱਭਦੇ ਆ ਕਿ ਹੁਣ ਆਪਾਂ ਨੂੰ ਹੋਰ ਤਾਂ ਕੁਝ ਨਹੀਂ ਲੱਭਿਆ, ਪਰ ਉਹ ਸੋਚਦੇ ਆ ਕਿ ਆਪਾਂ ਹੁਣ ਡਿਸਕੋਰਡ ਚੈੱਕ ਕਰੀਏ, ਜਿਹੜੇ ਸਰਵਰ ਦੇ ਉੱਤੇ ਉਹ ਖੇਡ ਰਹੇ ਸੀਗੇ, ਕਿ ਕੋਈ ਟੋਰਾਂਟੋ ਦਾ ਬੰਦਾ ਆਪਣੀ ਗੇਮ ਡਿਸਕੋਰਡ ਦੇ ਉੱਤੇ ਕੋਈ ਹੋਰ ਖੇਡਦਾ। ਤਾਂ ਉਹਨਾਂ ਨੂੰ ਇੱਕ ਬੰਦੇ ਦਾ ਹੋਰ ਪਤਾ ਲੱਗਦਾ ਜੋ ਕਿ ਟੋਰਾਂਟੋ ਦੇ ਵਿੱਚ ਹੀ ਜਿਹੜੀ ਡਿਸਕੋਰਡ ਦੇ ਉੱਤੇ ਗੇਮ ਖੇਡਦਾ ਸੀਗਾ।
ਹੁਣ ਇਹ ਉਹਨੂੰ ਜਿਹੜਾ ਅਪਰੋਚ ਕਰਦੇ ਆ, ਉਹਨੂੰ ਆਨਲਾਈਨ ਉਹ ਕਰਦੇ ਆ, ਮੈਸੇਜ ਵਗੈਰਾ ਕਰਦੇ ਆ, ਉਹਦੇ ਨਾਲ ਸੰਪਰਕ ਕਰਦੇ ਆ, ਉਹਨੂੰ ਦੱਸਦੇ ਆ ਕਿ ਇੱਦਾਂ ਇੱਦਾਂ ਕਰਕੇ ਤੂੰ ਟੋਰਾਂਟੋ ਦੇ ਵਿੱਚ ਹੀ ਆ ਤੇ ਟੋਰਾਂਟੋ ਦੇ ਵਿੱਚ ਇੱਕ ਬੰਦਾ ਆ, ਉਹ ਇੱਦਾਂ ਕਤਲ ਕਰ ਰਿਹਾ ਤੇ ਆਨਲਾਈਨ ਫੋਟੋਜ਼ ਪੋਸਟ ਕਰ ਰਿਹਾ, ਜੇ ਤੂੰ ਕੁਛ ਕਰ ਸਕਦਾ ਤਾਂ ਦੇਖ। ਤਾਂ ਫਿਰ ਉਹ ਜਿਹੜਾ ਟੋਰਾਂਟੋ ਵਾਲਾ ਬੰਦਾ ਹੁੰਦਾ, ਉਹ ਟੋਰਾਂਟੋ ਪੁਲਿਸ ਨੂੰ ਫੋਨ ਕਰਦਾ ਤੇ ਸਾਰੀ ਕਹਾਣੀ ਦੱਸਦਾ ਕਿ ਇੱਦਾਂ ਇੱਦਾਂ ਕਰਕੇ ਇੱਕ ਟੋਰਾਂਟੋ ਦੇ ਆਈ ਪੀ ਐਡਰੈਸ ਤੋਂ ਬੰਦਾ ਕਤਲ ਕਰਨ ਲੱਗਿਆ ਹੋਇਆ, ਉਹਨੇ ਤਿੰਨ ਜਣਿਆਂ ਨੂੰ ਮਾਰ ਚੁੱਕਿਆ, ਉਹ ਇੱਕ ਜਣਾ ਉਹਨਾਂ ਨੇ ਹੋਰ ਮਾਰਨਾ ਆ, ਵੀ ਤੁਸੀਂ ਉਹਨੂੰ ਪਲੀਜ਼ ਲੱਭੋ। ਤਾਂ ਹੁਣ ਪੁਲਿਸ ਇਨਵੋਲਵ ਹੁੰਦੀ ਹੈ ਕੇਸ ਦੇ ਵਿੱਚ, ਟੋਰਾਂਟੋ ਪੁਲਿਸ। ਹੁਣ ਟੋਰਾਂਟੋ ਪੁਲਿਸ ਪਹਿਲਾਂ ਤਾਂ ਇੰਟਰਨੈਟ ਕੰਪਨੀ ਤੋਂ ਪਤਾ ਕਰਦੀ ਹੈ, ਉੱਥੋਂ ਕੁਝ ਵੀ ਨਹੀਂ ਪਤਾ ਲੱਗਦਾ। ਤਾਂ ਫਿਰ ਹੁਣ ਡਿਸਕਾਰਡ ਵਾਲਿਆਂ ਦੇ ਆਫਿਸ 'ਚ ਜਾਂਦੇ ਆ, ਟੋਰਾਂਟੋ ਦੇ ਵਿੱਚ ਡਿਸਕਾਰਡ ਦਾ ਆਫਿਸ ਹੁੰਦਾ ਜਿਹੜਾ, ਉੱਥੇ ਜਾਂਦੇ ਆ। ਹੁਣ ਡਿਸਕਾਰਡ ਦੇ ਆਫਿਸ 'ਚ ਜਾ ਕੇ ਪੁੱਛਦੇ ਆ ਕਿ ਇੱਦਾਂ ਇੱਦਾਂ ਕਰਕੇ ਕੋਈ ਬੰਦਾ ਤੁਹਾਡੇ ਸਰਵਰ ਤੋਂ ਗੇਮ ਖੇਡ ਰਿਹਾ, ਇਹਦੇ ਬਾਰੇ ਸਾਨੂੰ ਜਾਣਕਾਰੀ ਚਾਹੀਦੀ ਆ। ਤੇ ਉਹਦਾ ਮਿਨਹਾਜ਼ ਯੂਜ਼ਰ ਨੇਮ ਆ, ਉਹਦਾ ਮਿਨਹਾਜ਼ ਹੈ। ਤਾਂ ਉੱਥੋਂ ਉਹਨਾਂ ਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਮਿਲਦੀ। ਜਦੋਂ ਬੰਦਾ ਚੈੱਕ ਕਰਦਾ ਤਾਂ ਉੱਥੇ ਮਿਨਹਾਜ਼ ਨਾਮ ਦਾ ਕੋਈ ਯੂਜ਼ਰ ਨਿਕਲਦਾ ਹੀ ਨਹੀਂ। ਤੇ ਉਹ ਜਦੋਂ ਥੋੜ੍ਹਾ ਜਿਹਾ ਹੋਰ ਚੈੱਕ ਕਰਦੇ ਆ ਤਾਂ ਫਿਰ ਜਿਹੜਾ ਉੱਥੇ ਸਰਵਿਸ ਪ੍ਰੋਵਾਈਡਰ ਹੁੰਦਾ, ਜਿਹੜਾ ਉੱਥੇ ਬੰਦਾ ਹੁੰਦਾ, ਉਹ ਦੱਸਦਾ ਉਹਨਾਂ ਨੂੰ ਕਿ ਇੱਕ ਬੰਦਾ ਜ਼ਰੂਰ ਹੈ, ਹੁਣੇ ਥੋੜ੍ਹਾ ਟਾਈਮ ਪਹਿਲਾਂ ਹੀ ਉਹ ਉਹ 'ਤੇ ਆਇਆ ਸਾਡੇ ਡਿਸਕਾਰਡ 'ਤੇ, ਉਹ ਪਹਿਲਾਂ ਕਿਸੇ ਹੋਰ ਕੰਪਨੀ ਦਾ ਸਰਵਰ ਯੂਜ਼ ਕਰਦਾ ਸੀ, ਹੁਣ ਡਿਸਕਾਰਡ ਦਾ ਸਰਵਰ ਯੂਜ਼ ਕਰਨ ਲੱਗਿਆ ਉਹ, ਤੇ ਉਹਦੇ ਵਾਸਤੇ ਉਹ ਪੇ ਵੀ ਕਰਦਾ ਤੇ ਉਹ ਆਪਣਾ ਪੁਰਾਣਾ ਯੂਜ਼ਰ ਨੇਮ ਹੀ ਵਰਤ ਰਿਹਾ। ਸਾਨੂੰ ਪਤਾ ਨਹੀਂ ਕਿ ਉਹ ਕੀ ਯੂਜ਼ਰ ਨੇਮ ਆ ਉਹਦਾ, ਪਰ ਉਹ ਪੇ ਕਰਦਾ। ਜਿਵੇਂ ਆਪਣੇ ਇੱਥੇ ਗੂਗਲ ਪੇ ਚੱਲਦੀ ਆ ਨਾ, ਉੱਥੇ ਪੇਪਾਲ ਚੱਲਦਾ, ਉਹ ਪੇਪਾਲ ਤੋਂ ਜਿਹੜੀ ਪੇਮੈਂਟ ਕਰਦਾ ਹੁੰਦਾ ਡਿਸਕਾਰਡ ਦੇ ਲਈ। ਹੁਣ ਉਹਦਾ ਬਿੱਲ ਕੱਢਿਆ ਜਾਂਦਾ, ਜਦੋਂ ਉਹਦਾ ਬਿੱਲ ਕੱਢਦੇ ਆ ਤਾਂ ਉਹਦੇ ਉੱਤੇ ਇੱਕ ਐਡਰੈਸ ਹੁੰਦਾ, ਉਹ ਐਡਰੈਸ ਦੇ ਉੱਤੇ ਪੁਲਿਸ ਪਹੁੰਚਦੀ ਹੈ। ਹੁਣ ਪੁਲਿਸ ਪਾਰਟੀ ਜਿਹੜੀ ਉੱਥੇ ਖੜ੍ਹੀ ਹੁੰਦੀ ਹੈ, ਪੁਲਿਸ ਦੀ ਟੀਮ, ਉਹ ਹੁਣ ਉੱਧਰ ਨੂੰ ਰਵਾਨਾ ਹੋ ਜਾਂਦੀ ਹੈ ਕਿ ਹੁਣ ਉਹਨੂੰ ਲੱਭਿਆ ਜਾਵੇ। ਤਾਂ ਪੁਲਿਸ ਉਹਦੇ ਘਰ ਹਾਲੇ ਜਾ ਰਹੀ ਹੁੰਦੀ ਆ ਕਿ ਇੱਕ ਮੈਸੇਜ ਹੋਰ ਆ ਜਾਂਦਾ। ਹੁਣ ਉਸ ਮੈਸੇਜ ਦੇ ਵਿੱਚ ਇੱਕ ਫੋਟੋ ਹੁੰਦੀ ਹੈ, ਹੁਣ ਇੱਕ ਕਿਸੇ ਇਨਸਾਨ ਦੀ, ਇੱਕ ਆਦਮੀ ਦੀ ਫੋਟੋ ਹੁੰਦੀ ਹੈ ਤੇ ਉਸਦੇ ਨਾਲ ਲਿਖਿਆ ਗਿਆ ਹੁੰਦਾ ਕਿ ਮੈਂ ਆਪਣੇ ਬਾਪ ਨੂੰ ਵੀ ਮਾਰਤਾ, ਮੈਂ ਆਪਣੇ ਫਾਦਰ ਨੂੰ ਵੀ ਮਾਰਤਾ ਤੇ ਇਹ ਮੇਰਾ ਲਾਸਟ ਕਤਲ ਸੀਗਾ। ਤੇ ਹੁਣ ਮੈਨੂੰ ਲੱਗਦਾ ਕਿ ਬਾਹਰ ਪੁਲਿਸ ਵੀ ਆ ਗਈ। ਇੰਨੇ ਨੂੰ ਪੁਲਿਸ ਵੀ ਪਹੁੰਚ ਜਾਂਦੀ ਹੈ ਉਹਦੇ ਗੇਟ ਤੱਕ। ਤਾਂ ਉਹ ਕਹਿੰਦਾ ਵੀ ਹੁਣ ਪੁਲਿਸ ਪਹੁੰਚ ਚੁੱਕੀ ਹੈ ਤੇ ਇਹ ਉਹਦਾ ਲਾਸਟ ਮੈਸੇਜ ਹੁੰਦਾ, ਗੁੱਡ ਬਾਏ ਕਹਿ ਕੇ ਮੈਸੇਜ ਕਰ ਦਿੰਦਾ। ਹੁਣ ਦੂਜੇ ਪਾਸੇ ਪੁਲਿਸ ਪਹੁੰਚਦੀ ਹੈ, ਪੁਲਿਸ ਉਸਦੇ ਡੋਰ ਨੌਕ ਕਰਦੀ ਹੈ, ਪਰ ਉਹ ਡੋਰ ਨਹੀਂ ਖੋਲ੍ਹਦਾ। ਜਦੋਂ ਪੁਲਿਸ ਧੱਕੇ ਨਾਲ ਡੋਰ ਤੋੜ ਕੇ ਅੰਦਰ ਜਾਂਦੀ ਹੈ ਤਾਂ ਅਲੱਗ-ਅਲੱਗ ਕਮਰਿਆਂ ਦੇ ਵਿੱਚ ਅਲੱਗ-ਅਲੱਗ ਲਾਸ਼ਾਂ ਪਈਆਂ ਹੁੰਦੀਆਂ। ਚਾਰ ਕਮਰਿਆਂ ਦੇ ਵਿੱਚ ਚਾਰ ਲਾਸ਼ਾਂ ਮਿਲਦੀਆਂ ਉਹਨਾਂ ਨੂੰ। ਤੇ ਇੱਕ ਕਮਰੇ ਦੇ ਵਿੱਚ ਇੱਕ ਮੁੰਡਾ ਬੈਠਾ ਕੰਪਿਊਟਰ ਦੇ ਉੱਤੇ ਕੁਛ ਕੀਬੋਰਡ 'ਤੇ ਕੁਛ ਕਰ ਰਿਹਾ ਹੁੰਦਾ ਤੇ ਉਹਦੀ ਪਿੱਠ ਹੁੰਦੀ ਆ ਦਰਵਾਜ਼ੇ ਵੱਲ ਨੂੰ। ਜਦੋਂ ਪੁਲਿਸ ਜਾਂਦੀ ਆ, ਉਹ ਆਪਣਾ ਚਿਹਰਾ ਉੱਧਰ ਨੂੰ ਘੁਮਾਉਂਦਾ, ਦੇਖਦਾ, ਕੁਛ ਨਹੀਂ ਬੋਲਦਾ, ਖੜ੍ਹਾ ਹੁੰਦਾ, ਆਪਣੇ ਹੱਥ ਅੱਗੇ ਕਰ ਦਿੰਦਾ ਕਿ ਹੱਥ ਖੜੀ ਲਾ ਲਓ। ਹੁਣ ਪੁਲਿਸ ਉਹਨੂੰ ਅਰੈਸਟ ਕਰਦੀ ਹੈ। ਹੁਣ ਪੁਲਿਸ ਨੂੰ ਪਤਾ ਲੱਗ ਗਿਆ ਹੁੰਦਾ ਕਿ ਇਹੀ ਬੰਦਾ ਸੀਗਾ ਜਿਹੜਾ ਆਨਲਾਈਨ ਫੋਟੋਆਂ ਪਾ ਰਿਹਾ ਸੀ ਤੇ ਇਹਨੇ ਚਾਰ ਬੰਦਿਆਂ ਦਾ ਕਤਲ ਕਰਤਾ। ਤੇ ਉਹਨੂੰ ਫੜ ਕੇ ਹੁਣ ਪੁਲਿਸ ਆਪਣੇ ਪੁਲਿਸ ਸਟੇਸ਼ਨ ਲੈ ਜਾਂਦੀ ਹੈ ਤੇ ਉੱਥੇ ਜਾ ਕੇ ਇੰਟੈਰੋਗੇਟ ਕਰਦੀ ਹੈ, ਉੱਥੋਂ ਪੁੱਛਗਿੱਛ ਕਰਦੀ ਹੈ। ਤੇ ਜਿਹੜੀਆਂ ਗੱਲਾਂ ਫਿਰ ਉਹ ਦੱਸਦਾ, ਜਿਹੜੀਆਂ ਪੁਲਿਸ ਨੂੰ ਉਹ ਦੱਸਦਾ ਕਿ ਕਿਉਂ ਕੀਤੇ ਕਤਲ ਜਾਂ ਕੀ ਕਹਾਣੀ ਸੀ, ਉਹ ਕੁਛ ਇਸ ਤਰ੍ਹਾਂ ਹੁੰਦੀ ਹੈ।
ਹੁਣ ਜਿਹੜੀ ਉਹ ਸਟੋਰੀ ਦੱਸਦਾ ਹੈ, ਉਸ ਦੇ ਵਿੱਚ ਪੁਲਿਸ ਨੂੰ ਪਤਾ ਲੱਗਦਾ ਕਿ ਇੱਕ ਬੰਗਲਾਦੇਸ਼ ਦੇ ਰਹਿਣ ਵਾਲੇ ਪਤੀ ਪਤਨੀ, ਜੋ ਕਿ ਉੱਨੀ ਸੌ ਅੱਸੀ ਦੇ ਵਿੱਚ ਕੈਨੇਡਾ ਮੂਵ ਹੋ ਗਏ ਸੀਗੇ ਬੰਗਲਾਦੇਸ਼ ਤੋਂ, ਉਹ ਇੱਥੇ ਰਹਿ ਰਹੇ ਸੀ। ਉਹ ਪਹਿਲਾਂ ਟੈਕਸੀ ਵਗੈਰਾ ਚਲਾਉਂਦਾ ਰਿਹਾ ਜਿਹੜਾ ਪਤੀ ਸੀਗਾ, ਤੇ ਪਤਨੀ ਕਿਤੇ ਲੇਬਰ ਦੀ ਜੌਬ ਕਰਦੀ ਰਹੀ, ਤੇ ਉਸ ਤੋਂ ਬਾਅਦ ਕਰਦੇ ਕਰਦੇ ਉਹਨਾਂ ਨੇ ਆਪਣਾ ਬਿਜ਼ਨਸ ਸੈਟਅਪ ਕੀਤਾ ਤੇ ਉਹ ਇੱਥੇ ਕੈਨੇਡਾ ਦੇ ਵਿੱਚ ਰਹਿ ਰਹੇ ਸੀਗੇ। ਹੁਣ ਉਹਨਾਂ ਦੋਨਾਂ ਪਤੀ ਪਤਨੀ ਦੇ ਕੋਲ ਦੋ ਬੱਚੇ ਸੀ, ਇੱਕ ਬੇਟਾ ਤੇ ਇੱਕ ਬੇਟੀ। ਬੇਟੇ ਦਾ ਨਾਮ ਸੀਗਾ ਮਹਿਨਾਜ਼, ਜਿਹੜਾ ਮਹਿਨਾਜ਼ ਜਿਹੜਾ ਗੇਮ ਖੇਡ ਰਿਹਾ ਸੀ ਉਹੀ ਮੁੰਡਾ ਜਿਹੜਾ ਪੁਲਿਸ ਨੇ ਅਰੈਸਟ ਕੀਤਾ। ਤੇ ਇਹ ਜਿਹੜੇ ਪਤੀ ਪਤਨੀ ਸੀਗੇ ਉਹਦੇ ਮਾਂ-ਬਾਪ ਜਿਨ੍ਹਾਂ ਦਾ ਉਹਨੇ ਕਤਲ ਕਰ ਦਿੱਤਾ ਸੀ, ਤੇ ਨਾਲ ਉਹਦੀ ਭੈਣ, ਇਹ ਸਾਰੇ ਕੈਨੇਡਾ ਦੇ ਵਿੱਚ ਰਹਿ ਰਹੇ ਸੀਗੇ। ਤੇ ਇਹ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾ ਲਿਖਾ ਰਹੇ ਸੀਗੇ। ਜਿਹੜੇ ਦੋਨੇ ਮਾਂ-ਬਾਪ ਸੀਗੇ, ਇਹ ਬੱਚਿਆਂ ਨੂੰ ਪੜ੍ਹਾ ਲਿਖਾ ਰਹੇ ਸੀ। ਪੜ੍ਹਦੇ ਪੜ੍ਹਦੇ ਬੱਚੇ ਵੱਡੇ ਹੋਏ ਤੇ ਇਹਨਾਂ ਦਾ ਇੱਕ ਸੁਪਨਾ ਸੀਗਾ ਕਿ ਸਾਡੇ ਬੱਚੇ, ਜਿਹੜੀ ਬੇਟੀ ਆ ਉਹ ਡਾਕਟਰ ਬਣੇ ਤੇ ਬੇਟਾ ਜਿਹੜਾ ਉਹ ਇੰਜੀਨੀਅਰ ਬਣੇ, ਕਿਉਂਕਿ ਇਹਨਾਂ ਨੇ ਬਹੁਤ ਦੁੱਖ ਝੱਲਿਆ ਹੁੰਦਾ, ਬਹੁਤ ਗਰੀਬੀ ਦੇਖੀ ਹੁੰਦੀ ਆ। ਹੁਣ ਇਹਨਾਂ ਨੂੰ ਇੱਦਾਂ ਹੁੰਦਾ ਕਿ ਸਾਡੇ ਬੱਚਿਆਂ ਨੂੰ ਵਧੀਆ ਪੜ੍ਹਾਈ ਮਿਲੇ ਤੇ ਉਸ ਤੋਂ ਬਾਅਦ ਇਹ ਵਧੀਆ ਜੌਬਸ ਤੇ ਜਾਣ ਤੇ ਵਧੀਆ ਲਾਈਫ ਜਿਉਣ ਇੱਥੇ ਕੈਨੇਡਾ ਦੇ ਵਿੱਚ। ਤਾਂ ਹੁਣ ਉਹ ਇੱਦਾਂ ਹੀ ਕਰਦੇ ਆ ਤੇ ਉਹ ਬੇਟੀ ਆ ਜਿਹੜੀ, ਉਹਨੂੰ ਡਾਕਟਰ ਦੀ ਪੜ੍ਹਾਈ ਕਰਨ ਦੇ ਲਈ ਭੇਜਦੇ ਆ। ਪਰ ਬੇਟੀ ਜਦੋਂ ਡਾਕਟਰ ਦੀ ਪੜ੍ਹਾਈ ਕਰਨ ਜਾਂਦੀ ਆ, ਪਹਿਲਾਂ ਵਧੀਆ ਪੜ੍ਹਦੀ ਹੁੰਦੀ ਆ, ਪਰ ਜਦੋਂ ਉੱਥੇ ਜਾਂਦੀ ਆ, ਉੱਥੇ ਗਲਤ ਸੰਗਤ ਦੇ ਵਿੱਚ ਫਸ ਜਾਂਦੀ ਆ ਜਾ ਕੇ ਹੋਸਟਲ ਦੇ ਵਿੱਚ, ਤੇ ਉਹ ਨਸ਼ੇ ਵਗੈਰਾ ਕਰਨ ਲੱਗ ਜਾਂਦੀ ਆ। ਉਹਦਾ ਇੰਨਾ ਜ਼ਿਆਦਾ ਖਰਾਬ ਹੋ ਜਾਂਦਾ ਸਿਸਟਮ ਕਿ ਉਹ ਪੜ੍ਹਾਈ ਵੱਲ ਨੂੰ ਤਾਂ ਧਿਆਨ ਦਿੰਦੀ ਓ ਨਹੀਂ। ਜਦੋਂ ਉਹ ਫੇਲ ਹੋਣ ਲੱਗ ਜਾਂਦੀ ਆ ਤਾਂ ਘਰ ਦੇ ਉਹਨੂੰ ਵਾਪਸ ਘਰ ਲੈ ਆਉਂਦੇ ਆ। ਤੇ ਹੁਣ ਉਹਨਾਂ ਦੀ ਉਮੀਦ ਹੁੰਦੀ ਆ ਉਸ ਲੜਕੇ ਤੋਂ, ਉਸ ਬੇਟੇ ਤੋਂ ਆਪਣੇ ਤੋਂ, ਕਿ ਇਹਨੂੰ ਆਪਾਂ ਇੰਜੀਨੀਅਰ ਬਣਾਉਣਾ ਹੀ ਬਣਾਉਣਾ। ਤਾਂ ਫਿਰ ਉਹਨੂੰ ਇੰਜੀਨੀਅਰਿੰਗ ਦੀ ਜਿਹੜੀ ਪੜ੍ਹਾਈ ਆ ਉਹਦੇ ਲਈ ਉਹ ਐਡਮਿਸ਼ਨ ਲੈਣ ਲਈ ਵੱਡੀ ਯੂਨੀਵਰਸਿਟੀ 'ਚ ਕਹਿੰਦੇ ਆ, ਜਿਹੜੀ ਉੱਥੇ ਮੇਨ ਯੂਨੀਵਰਸਿਟੀ ਆ, ਯਾਰਕ ਯੂਨੀਵਰਸਿਟੀ, ਤੇ ਉਹਨੂੰ ਕਹਿੰਦੇ ਆ ਕਿ ਤੂੰ ਉੱਥੇ ਜਾ ਕੇ ਪੜ੍ਹਾਈ ਕਰ। ਤੇ ਉਹਦੇ ਲਈ ਉਹ ਤਿਆਰੀ ਕਰਦਾ ਉਹਦਾ ਐਂਟਰੈਂਸ ਐਗਜ਼ਾਮ ਦੇਣ ਦੇ ਲਈ, ਪਰ ਉਹਨੂੰ ਪਹਿਲੀ ਵਾਰ ਸਫਲਤਾ ਨਹੀਂ ਮਿਲਦੀ, ਉਹ ਫੇਲ ਹੋ ਜਾਂਦਾ। ਤੇ ਉਹ ਫਿਰ ਹੁਣ ਉੱਥੇ ਹੀ ਰਹਿਣਾ ਸ਼ੁਰੂ ਕਰ ਦਿੰਦਾ। ਉੱਥੇ ਹੀ ਰਹਿ ਕੇ ਉਹ ਦੁਬਾਰਾ ਤੋਂ ਫਿਰ ਪੇਪਰ ਦਿੰਦਾ, ਅਗਲੀ ਵਾਰ ਉਹ ਫਿਰ ਫੇਲ ਹੋ ਜਾਂਦਾ। ਪਰ ਹੁਣ ਘਰ ਦੇ ਉਹਨੂੰ ਪੁੱਛਦੇ ਆ ਕਿ ਤੂੰ ਪਾਸ ਹੋਇਆ ਜਾਂ ਤੇਰੀ ਐਡਮਿਸ਼ਨ ਹੋਈ ਜਾਂ ਨਹੀਂ। ਤਾਂ ਉਹ ਮੁੰਡੇ ਦੇ ਬਹੁਤ ਉਮੀਦਾਂ ਹੁੰਦੀਆਂ ਨੇ ਘਰਦਿਆਂ ਦੀਆਂ। ਉਹ ਕੀ ਕਰਦਾ, ਆਪਣੇ ਘਰਦਿਆਂ ਨੂੰ ਝੂਠ ਬੋਲ ਦਿੰਦਾ ਕਿ ਹਾਂ ਮੇਰੀ ਯਾਰਕ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਹੋ ਗਈ। ਉਹ ਡਰਦਾ ਮਾਰਾ ਹੀ ਝੂਠ ਬੋਲ ਦਿੰਦਾ। ਤੇ ਉਸ ਤੋਂ ਬਾਅਦ ਫਿਰ ਉਹ ਸੋਚਦਾ ਕਿ ਉੱਥੇ ਇੱਕ ਕਾਲਜ ਦੇਖਦਾ ਕਿ ਇੰਜੀਨੀਅਰਿੰਗ ਮੈਂ ਕਰ ਲੈਂਦਾ, ਪਰ ਘਰਦਿਆਂ ਨੂੰ ਮੈਂ ਦੱਸਦਾ ਮੈਂ ਕਿਸੇ ਕਾਲਜ ਦੇ ਵਿੱਚ ਕਰ ਲੈਂਦਾ। ਤਾਂ ਉਹ ਕਾਲਜ ਦੇ ਵਿੱਚ ਜਾ ਕੇ ਐਡਮਿਸ਼ਨ ਲੈ ਲੈਂਦਾ। ਹੁਣ ਇੰਜੀਨੀਅਰਿੰਗ ਕਰ ਰਿਹਾ ਉਹ ਕਾਲਜ ਦੇ ਵਿੱਚ, ਪਰ ਘਰਦਿਆਂ ਨੂੰ ਇੱਦਾਂ ਕਿ ਸਾਡਾ ਮੁੰਡਾ ਯੂਨੀਵਰਸਿਟੀ ਦੇ ਵਿੱਚ ਜਿਹੜੀ ਉਹ ਕਰ ਰਿਹਾ ਹੈਗਾ, ਇੰਜੀਨੀਅਰਿੰਗ ਕਰ ਰਿਹਾ, ਆਪਣੀ ਪੜ੍ਹਾਈ ਕਰ ਰਿਹਾ। ਤਾਂ ਹੁਣ ਘਰ ਦੇ ਜਦੋਂ ਚੈੱਕ ਕਰਦੇ ਆ ਵੀ ਮੁੰਡਾ ਸਾਡਾ ਵਧੀਆ ਪੜ੍ਹਦਾ, ਤਾਂ ਉਹ ਹਰੇਕ ਵਾਰ ਫੋਨ ਕਰਦੇ ਆ, ਉਹਨੂੰ ਪੁੱਛਦੇ ਆ ਕਿ ਤੈਨੂੰ ਕਿਸੇ ਚੀਜ਼ ਦੀ ਲੋੜ ਆ ਜਾਂ ਦੱਸ ਜਾਂ ਹੈ ਨਾ। ਉਹ ਹਰੇਕ ਵਾਰ ਕਹਿੰਦਾ ਨਹੀਂ ਠੀਕ ਆ, ਮੈਂ ਵਧੀਆ ਪੜ੍ਹ ਰਿਹਾ, ਮੈਂ ਯੂਨੀਵਰਸਿਟੀ ਜਾਣਾ। ਉਹ ਬਹੁਤੀ ਗੱਲ ਵੀ ਨਹੀਂ ਕਰਦਾ ਉਹਨਾਂ ਨਾਲ, ਤੇ ਕਦੇ ਕਹਿੰਦਾ ਮੈਂ ਯੂਨੀਵਰਸਿਟੀ ਚੱਲਿਆ, ਕਦੇ ਕੁਛ ਕਦੇ ਕੁਛ, ਪਰ ਉਹ ਜਾ ਰਿਹਾ ਹੁੰਦਾ ਕਾਲਜ ਦੇ ਵਿੱਚ। ਹੁਣ ਕਾਲਜ ਦੇ ਵਿੱਚ ਵੀ ਉਹ ਪੜ੍ਹਾਈ ਦੇ ਵਿੱਚ ਇੰਨਾ ਕੋਈ ਵਧੀਆ ਨਹੀਂ ਹੁੰਦਾ। ਉਹ ਕਾਲਜ ਦੇ ਵਿੱਚ ਵੀ ਦੋ ਸਮੈਸਟਰਾਂ ਦੇ ਵਿੱਚ ਉਹ ਫੇਲ ਹੋ ਜਾਂਦਾ। ਤਾਂ ਹੁਣ ਉਹਦਾ ਮਨ ਬਿਲਕੁਲ ਹੀ ਟੁੱਟ ਜਾਂਦਾ, ਉਹਨੂੰ ਲੱਗਦਾ ਕਿ ਮੇਰੇ ਤੋਂ ਇੱਥੇ ਵੀ ਇੰਜੀਨੀਅਰਿੰਗ ਨਹੀਂ ਹੋਣੀ।
ਤੇ ਉਹ ਫਿਰ ਕਾਲਜ ਦੀਆਂ ਜਿਹੜੀਆਂ ਕਲਾਸਾਂ ਨੇ ਉਹ ਮਿਸ ਕਰਨੀਆਂ ਸ਼ੁਰੂ ਕਰ ਦਿੰਦਾ, ਉਹ ਬੰਕ ਕਰਨਾ ਸ਼ੁਰੂ ਕਰ ਦਿੰਦਾ ਕਾਲਜ ਨੂੰ ਤੇ ਉਹ ਬਾਹਰ ਜਾਣਾ ਸ਼ੁਰੂ ਕਰਦਾ। ਬਾਹਰ ਹੁਣ ਉਹ ਜਦੋਂ ਕਾਲਜ ਦਾ ਟਾਈਮ ਹੁੰਦਾ, ਉਹ ਘਰਦਿਆਂ ਨੂੰ ਤਾਂ ਕਹਿੰਦਾ ਮੈਂ ਕਾਲਜ ਦੇ ਵਿੱਚ ਆ, ਪਰ ਉਹ ਬਾਹਰ ਕਿਤੇ ਘੁੰਮ ਰਿਹਾ ਹੁੰਦਾ। ਉਹ ਕਦੇ ਕਿਸੇ ਜਿੰਮ ਚਲਿਆ ਜਾਂਦਾ, ਕਦੇ ਕਿਤੇ ਚਲਿਆ ਜਾਂਦਾ। ਤਾਂ ਇੱਕ ਦਿਨ ਘੁੰਮਦੇ ਘੁੰਮਦੇ ਉਹ ਇੱਕ ਗੇਮਿੰਗ ਪਾਰਲਰ ਦੇ ਅੱਗੇ ਦੀ ਲੰਘਦਾ। ਹੁਣ ਜਦੋਂ ਗੇਮਿੰਗ ਪਾਰਲਰ ਦੇ ਅੱਗੇ ਦੀ ਲੰਘਦਾ, ਉਹ ਦੇਖਦਾ ਕਿ ਇੱਥੇ ਕੁਝ ਲੋਕ ਗੇਮਾਂ ਖੇਡ ਰਹੇ ਆ, ਤਾਂ ਉਹ ਅੰਦਰ ਚਲਿਆ ਜਾਂਦਾ, ਉੱਥੇ ਜਾ ਕੇ ਗੇਮ ਖੇਡਣੀ ਸ਼ੁਰੂ ਕਰਦਾ। ਉੱਥੇ ਹੀ ਇਹ ਜਿਹੜੀ ਹੁਣ ਗੇਮ ਸੀਗੀ, ਜਿਹੜੀ ਇਹ ਸਰਵਰ ਤੇ ਖੇਡ ਰਿਹਾ ਸੀਗਾ, ਉਹ ਗੇਮ ਉੱਥੋਂ ਸ਼ੁਰੂ ਕਰਦਾ, ਉਹਦੇ ਵਿੱਚ ਹੌਲੀ ਹੌਲੀ ਐਕਸਪਰਟ ਹੋ ਜਾਂਦਾ ਤੇ ਆਪਣੀ ਪੜ੍ਹਾਈ ਨੂੰ ਬਿਲਕੁਲ ਹੀ ਭੁੱਲ ਜਾਂਦਾ। ਤਾਂ ਇੱਦਾਂ ਕਰਦੇ ਕਰਦੇ ਦੋ ਸਾਲ ਲੰਘ ਜਾਂਦੇ ਆ। ਤਾਂ ਹੁਣ ਇੱਕ ਦਿਨ ਇਹਨੂੰ ਇਹਦੇ ਘਰ ਦੇ ਪੁੱਛਦੇ ਆ ਕਿ ਤੇਰੀ ਪੜ੍ਹਾਈ ਪੂਰੀ ਹੋਣੇ ਵਾਲੀ ਹੋਣੀ ਆ, ਤੈਨੂੰ ਜਿਹੜੀ ਡਿਗਰੀ ਵਗੈਰਾ ਉਹ ਕਦੋਂ ਮਿਲਣੀ ਆ? ਤਾਂ ਇਹ ਆਪਣੇ ਘਰਦਿਆਂ ਨੂੰ ਦੱਸਦਾ ਕਿ ਥੋੜ੍ਹੇ ਟਾਈਮ ਦਿਨਾਂ ਦੇ ਵਿੱਚ ਮੈਨੂੰ ਡਿਗਰੀ ਮਿਲ ਜੂ, ਮੈਂ ਤੁਹਾਨੂੰ ਦੱਸ ਦੂੰਗਾ। ਤਾਂ ਇੱਕ ਦੋ ਵਾਰ ਜਦੋਂ ਫੇਰ ਘਰ ਦੇ ਪੁੱਛਦੇ ਆ, ਹੁਣ ਇਹਦੇ ਉੱਤੇ ਫੇਰ ਪ੍ਰੈਸ਼ਰ ਬਣਨਾ ਸ਼ੁਰੂ ਹੁੰਦਾ, ਤਾਂ ਇਹ ਘਰਦਿਆਂ ਨੂੰ ਝੂਠ ਦੇ ਵਿੱਚ ਹੀ ਕਹਿ ਦਿੰਦਾ ਕਿ ਮੈਨੂੰ ਅਠਾਈ ਜੁਲਾਈ ਦੋ ਹਜ਼ਾਰ ਉੱਨੀ ਨੂੰ ਡਿਗਰੀ ਮਿਲੂ, ਕਿਉਂਕਿ ਉਸ ਦਿਨ ਕਾਫੀ ਜ਼ਿਆਦਾ ਕਾਲਜ ਦੇ ਪਤਾ ਕਰ ਲੈਂਦਾ, ਕਾਲਜ ਦੇ ਵਿੱਚ ਕਨਵੋਕੇਸ਼ਨ ਹੁੰਦੀ ਹੈ, ਜਿਹੜਾ ਡਿਗਰੀ ਮਿਲਦਾ ਗ੍ਰੈਜੂਏਸ਼ਨ ਡੇ ਹੁੰਦਾ ਹੈ ਨਾ, ਉਦੋਂ ਡਿਗਰੀਜ਼ ਮਿਲਣੀਆਂ ਹੁੰਦੀਆਂ ਸਾਰੇ ਕਾਲਜਾਂ ਵਿੱਚ ਕੈਨੇਡਾ ਦੇ ਵਿੱਚ। ਅਤੇ ਘਰਦਿਆਂ ਨੂੰ ਲੱਗਦਾ ਕਿ ਉਹੀ ਦਿਨ ਹੋਣਾ, ਅਤੇ ਹੁਣ ਘਰ ਦੇ ਬਹੁਤ ਖੁਸ਼ ਹੁੰਦੇ ਆ ਕਿ ਸਾਡਾ ਮੁੰਡਾ ਇੰਜੀਨੀਅਰ ਬਣਨ ਜਾ ਰਿਹਾ, ਅਠਾਈ ਜੁਲਾਈ ਨੂੰ ਇਹਦਾ ਰਿਜ਼ਲਟ ਆ ਜਾਣਾ ਅਤੇ ਅਠਾਈ ਜੁਲਾਈ ਨੂੰ ਇਹਨੂੰ ਡਿਗਰੀ ਮਿਲ ਜਾਣੀ ਹੈ। ਅਤੇ ਹੁਣ ਇਹ ਸਾਰੀ ਗੱਲਬਾਤ ਘਰ ਦੇ ਵਿੱਚ ਆਉਂਦੀ ਹੈ, ਘਰ ਤੋਂ ਰਿਸ਼ਤੇਦਾਰਾਂ ਦੇ ਵਿੱਚ ਫੈਲਦੀ ਹੈ। ਹੁਣ ਅਠਾਈ ਜੁਲਾਈ ਤੋਂ ਥੋੜ੍ਹੇ ਦਿਨ ਪਹਿਲਾਂ ਹੀ, ਤਿੰਨ ਚਾਰ ਦਿਨ ਪਹਿਲਾਂ ਇਹਦੇ ਮਾਂ-ਬਾਪ ਦੀ ਐਨੀਵਰਸਰੀ ਹੁੰਦੀ ਹੈ ਅਤੇ ਉਹ ਐਨੀਵਰਸਰੀ ਦੇ ਉੱਤੇ ਕਾਫੀ ਵੱਡੀ ਪਾਰਟੀ ਕਰਦੇ ਆ, ਲੋਕਾਂ ਨੂੰ ਸੱਦਦੇ ਆ ਅਤੇ ਉਸ ਪਾਰਟੀ ਦੇ ਉੱਤੇ ਪਹਿਲੀ ਵਾਰ ਲੋਕਾਂ ਨੂੰ ਦੱਸਦੇ ਆ ਕਿ ਸਾਡਾ ਬੇਟਾ ਜਿਹੜਾ ਉਹ ਇੰਜੀਨੀਅਰ ਬਣਨ ਜਾ ਰਿਹਾ, ਉਹ ਅਠਾਈ ਜੁਲਾਈ ਨੂੰ ਉਹਨੂੰ ਜਿਹੜੀ ਉਹਦੀ ਉਹ ਮਿਲ ਜਾਣੀ ਆ, ਡਿਗਰੀ ਮਿਲ ਜਾਣੀ ਆ। ਤਾਂ ਬਾਕੀ ਸਭ ਵਧਾਈਆਂ ਦਿੰਦੇ ਆ, ਕੰਗਰੈਚੁਲੇਟ ਕਰਦੇ ਆ ਉਹਨੂੰ ਵੀ ਬਹੁਤ ਵਧੀਆ, ਤੂੰ ਵਧੀਆ ਪੜ੍ਹਿਆ, ਇੱਦਾਂ ਇੱਦਾਂ ਨਾ। ਤਾਂ ਹੁਣ ਉਹ ਮੁੰਡੇ ਦੇ ਮਨ ਦੇ ਵਿੱਚ ਚੋਰ ਹੁੰਦਾ ਕਿ ਮੈਂ ਤਾਂ ਇੰਜੀਨੀਅਰਿੰਗ ਕੀਤੀ ਹੋਈ ਨਹੀਂ, ਮੈਂ ਬਾਹਰ ਅੰਦਰ ਫਿਰਦਾ ਰਿਹਾ। ਅਤੇ ਉਸ ਤੋਂ ਅਗਲੇ ਹੀ ਦਿਨ ਫਿਰ ਉਹ ਪਾਰਟੀ ਰੱਖਦੇ ਆ, ਇੱਕ ਪ੍ਰੋਪਰ ਪਾਰਟੀ, ਉਹਦੇ ਫਰੈਂਡਸ ਬੁਲਾਉਂਦੇ ਆ ਮੁੰਡੇ ਦੇ ਅਤੇ ਹੋਰ ਵੀ ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ, ਉਹਦੇ ਗ੍ਰੈਜੂਏਟ ਹੋਣ ਦੀ ਖੁਸ਼ੀ ਦੇ ਵਿੱਚ ਪਾਰਟੀ ਰੱਖਦੇ ਆ। ਹੁਣ ਇਹ ਪਾਰਟੀ ਹੁੰਦੀ ਆ ਸਤਾਈ ਤਰੀਕ ਨੂੰ ਰੱਖੀ, ਉਸ ਤੋਂ ਅਗਲੇ ਹੀ ਦਿਨ, ਨਹੀਂ ਇਹ ਛੱਬੀ ਤਰੀਕ ਨੂੰ ਪਾਰਟੀ ਰੱਖਦੇ ਆ, ਜਿਹੜੀ ਇਹ ਪਾਰਟੀ ਹੁੰਦੀ ਆ ਪਾਰਟੀ ਛੱਬੀ ਨੂੰ ਰੱਖਦੇ ਆ ਅਤੇ ਉਸ ਤੋਂ ਦੋ ਦਿਨ ਬਾਅਦ ਅਠਾਈ ਨੂੰ ਇਹਦੀ ਕਨਵੋਕੇਸ਼ਨ ਹੁੰਦੀ ਆ। ਤਾਂ ਹੁਣ ਜਦੋਂ ਸਾਰਾ ਦਿਨ ਪਾਰਟੀ ਚੱਲਦੀ ਆ, ਇਹਨੂੰ ਵਾਰ-ਵਾਰ ਲੋਕ ਵਧਾਈਆਂ ਦਿੰਦੇ ਆ, ਸਾਰੇ ਇਹਨੂੰ ਕੰਗਰੈਚੁਲੇਟ ਕਰਦੇ ਆ ਕਿ ਬਹੁਤ ਵਧੀਆ ਪੜ੍ਹਿਆ ਤੂੰ। ਅਤੇ ਉਸ ਤੋਂ ਬਾਅਦ ਪਾਰਟੀ ਖਤਮ ਹੁੰਦੀ ਆ, ਰਾਤ ਨੂੰ ਇਹ ਇਕੱਲਾ ਬੈਠਾ ਹੁੰਦਾ, ਇਹ ਇਕੱਲਾ ਬੈਠਾ ਸੋਚ ਰਿਹਾ ਹੁੰਦਾ ਕਿ ਮੈਂ ਲੋਕਾਂ ਨੂੰ ਸਭ ਨੂੰ ਝੂਠ ਬੋਲਤਾ, ਹੁਣ ਇੰਨੇ ਲੋਕਾਂ ਤੱਕ ਗੱਲ ਪਹੁੰਚ ਗਈ, ਹੁਣ ਮੈਂ ਕੀ ਕਰਾਂ। ਤਾਂ ਇਹਨੂੰ ਸੋਚਦੇ ਸੋਚਦੇ ਨੂੰ ਬਸ ਇੱਕੇ ਆਈਡੀਆ ਆਉਂਦਾ ਕਿ ਮੈਂ ਆਪਣੇ ਘਰਦਿਆਂ ਨੂੰ ਮਾਰ ਦਿੰਦਾ, ਜਦੋਂ ਇਹ ਮਰ ਗਏ ਮੇਰਾ ਸਾਰਾ ਹੱਲ ਹੋ ਜਾਊਗਾ ਤੇ ਮੈਂ ਸਭ ਨੂੰ ਦੱਸ ਵੀ ਦਊਂਗਾ ਕਿ ਮਾਰੇ ਮੈਂ ਨੇ। ਹੁਣ ਉਹਨੂੰ ਕੁਝ ਵੀ ਨਹੀਂ ਦਿਖਦਾ ਇਸ ਤੋਂ ਇਲਾਵਾ। ਹੁਣ ਉਹ ਪਲਾਨ ਬਣਾਉਂਦਾ ਦੂਜੇ ਦਿਨ ਆਪਣੇ ਘਰਦਿਆਂ ਨੂੰ ਮਾਰਨ ਦਾ, ਜਾਣੀ ਕਿ ਸਤਾਈ ਤਰੀਕ ਨੂੰ।
ਜਦੋਂ ਸਾਰੇ ਇਹ ਗੇਮ ਖੇਡਦੇ ਹੁੰਦੇ ਆ। ਹੁਣ ਇਹ ਗੇਮ ਆਨਲਾਈਨ ਆਉਂਦਾ ਤੇ ਸਭ ਨੂੰ ਪਹਿਲਾਂ ਦੱਸਦਾ ਮੈਸੇਜ ਕਰਕੇ ਕਿ ਇੱਦਾਂ ਇੱਦਾਂ ਕਰਕੇ ਮੈਂ ਆਪਣੇ ਘਰਦਿਆਂ ਨੂੰ ਮਾਰਨ ਲੱਗਿਆ, ਤੇ ਉਸ ਤੋਂ ਬਾਅਦ ਇਹ ਇੱਕ ਇੱਕ ਕਰਕੇ ਆਪਣੇ ਫੈਮਿਲੀ ਮੈਂਬਰਸ ਨੂੰ ਮਾਰਨਾ ਸ਼ੁਰੂ ਕਰਦਾ। ਪਹਿਲਾਂ ਆਪਣੀ ਮਾਂ ਨੂੰ ਮਾਰਦਾ, ਉਹਦੇ ਸਿਰ ਦੇ ਵਿੱਚ ਇੱਕ ਰੋਡ ਨਾਲ ਵਾਰ ਕਰਦਾ, ਜਦੋਂ ਉਹ ਡਿੱਗ ਜਾਂਦੀ ਆ ਤੇ ਚਾਕੂ ਨਾਲ ਉਹਦਾ ਗਲਾ ਕੱਟ ਦਿੰਦਾ। ਹੁਣ ਦੂਜਾ ਇਹ ਆਪਣੀ ਦਾਦੀ ਨੂੰ ਮਾਰਦਾ, ਤੀਜਾ ਆਪਣੀ ਭੈਣ ਨੂੰ, ਚੌਥਾ ਜਦੋਂ ਇਹਦਾ ਫਾਦਰ ਘਰ ਆਉਂਦਾ ਉਹਨੂੰ ਵੀ ਇਸੇ ਤਰ੍ਹਾਂ ਮਾਰਦਾ, ਸਿਰ ਦੇ ਵਿੱਚ ਰੋਡ ਮਾਰਦਾ, ਚਾਕੂ ਨਾਲ ਗਲ ਕੱਟ ਦਿੰਦਾ। ਹੁਣ ਇੱਕ ਇੱਕ ਕਰਕੇ ਸਭ ਨੂੰ ਮਾਰ ਦਿੰਦਾ ਤੇ ਉਸ ਤੋਂ ਬਾਅਦ ਫਿਰ ਜਿਹੜਾ ਪੁਲਿਸ ਪਹੁੰਚਦੀ ਹੈ, ਇਹਨੂੰ ਅਰੈਸਟ ਕਰਕੇ ਲੈ ਜਾਂਦੀ ਹੈ। ਹੁਣ ਇਹ ਪੁਲਿਸ ਨੂੰ ਇਹ ਸਾਰੀ ਸਟੋਰੀ ਦੱਸਦਾ। ਹੁਣ ਜਦੋਂ ਇਹ ਪੁਲਿਸ ਨੂੰ ਸਾਰੀ ਸਟੋਰੀ ਦੱਸਦਾ ਹੈ ਤਾਂ ਪੁਲਿਸ ਇਹਨੂੰ ਇੱਕ ਸਵਾਲ ਹੋਰ ਵੀ ਕਰਦੀ ਹੈ ਕਿ ਤੂੰ ਇੰਨੇ ਜਾਣੇ ਮਾਰੇ, ਚਾਰ ਜਾਣਿਆਂ ਨੂੰ ਮਾਰਿਆ, ਗਲਤੀ ਤੇਰੀ ਸੀਗੀ, ਤੂੰ ਆਪ ਸੁਸਾਈਡ ਕਰ ਲੈਂਦਾ, ਤੂੰ ਆਪ ਮਰ ਜਾਂਦਾ, ਇੰਨਿਆਂ ਨੂੰ ਕਿਉਂ ਮਾਰਤਾ ਤੂੰ? ਤਾਂ ਉਹ ਦੱਸਦਾ ਕਿ ਮੈਂ ਸੋਚਿਆ ਸੀ ਕਿ ਮੈਂ ਆਪ ਵੀ ਸੁਸਾਈਡ ਕਰ ਲਾਂ, ਪਰ ਉਹ ਕਹਿੰਦਾ ਮੈਨੂੰ ਮਰਨ ਤੋਂ ਡਰ ਲੱਗਿਆ। ਦੇਖੋ, ਇੱਕ ਬੰਦਾ ਆਪ ਮਰਨ ਤੋਂ ਡਰ ਰਿਹਾ ਤੇ ਦੂਜਿਆਂ ਨੂੰ ਮਾਰਤਾ ਉਹਨੇ, ਤੇ ਉਹ ਕਹਿੰਦਾ ਮੈਨੂੰ ਮਰਨ ਤੋਂ ਡਰ ਲੱਗਿਆ। ਉਸ ਤੋਂ ਬਾਅਦ ਜਿਹੜਾ ਇਹ ਕੇਸ ਆ ਇਹ ਫਿਰ ਕੋਰਟ ਦੇ ਵਿੱਚ ਜਾਂਦਾ। ਕੋਰਟ ਦੇ ਵਿੱਚ ਹੁਣ ਗਵਾਹੀਆਂ ਵਗੈਰਾ ਹੋਣ ਤੋਂ ਬਾਅਦ, ਸਾਰੀ ਜਿਹੜੀ ਕੇਸ ਦੀ ਪੈਰਵਾਈ ਖਤਮ ਹੋਣ ਤੋਂ ਬਾਅਦ ਇਹਨੂੰ ਸਤੰਬਰ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀ ਕੋਰਟ ਆ ਉਹਦੇ ਵੱਲੋਂ ਸਜ਼ਾ ਸੁਣਾਈ ਜਾਂਦੀ ਹੈ। ਇਹਨੂੰ ਸਜ਼ਾ ਹੁੰਦੀ ਹੈ ਚਾਲੀ ਸਾਲ ਦੀ। ਚਾਲੀ ਸਾਲ ਦੀ ਸਜ਼ਾ ਚਾਰ ਕਤਲਾਂ ਦੇ ਲਈ ਪੁਲਿਸ ਜਿਹੜੀ ਕੋਰਟ ਹੈ ਇਹਨੂੰ ਸੁਣਾਉਂਦੀ ਹੈ, ਤੇ ਨਾਲ ਇੱਕ ਇਹ ਵੀ ਕਹਿੰਦੇ ਆ ਕਿ ਚਾਲੀ ਸਾਲ ਤੱਕ ਇਹ ਬੰਦਾ ਇੱਕ ਵੀ ਦਿਨ ਪੇਰੋਲ ਤੇ ਬਾਹਰ ਨਹੀਂ ਆਊਗਾ, ਇਹਨੂੰ ਚਾਲੀ ਸਾਲ ਜੇਲ੍ਹ ਦੇ ਵਿੱਚ ਹੀ ਰੱਖਣਾ। ਤੇ ਹੁਣ ਇਹ ਹਾਲੇ ਵੀ ਜੇਲ੍ਹ ਦੇ ਵਿੱਚ ਹੀ ਬੰਦ ਆ। ਦੋ ਹਜ਼ਾਰ ਵੀਹ ਦੇ ਵਿੱਚ ਇਹਨੂੰ ਸਜ਼ਾ ਹੋਈ ਸੀ ਤੇ ਦੋ ਹਜ਼ਾਰ ਸੱਠ ਦੇ ਵਿੱਚ ਇਹਨੇ ਬਾਹਰ ਆਉਣਾ ਹੁਣ, ਤੇ ਉਦੋਂ ਉਮਰ ਵੀਹ ਕੁ ਸਾਲ ਦੀ ਹੋਣੀ ਆ, ਤੇ ਚਾਲੀ ਸਾਲ ਉਹ ਸੱਠ, ਸੱਠ ਸਾਲ ਦੀ ਉਮਰ ਦੇ ਵਿੱਚ ਇਹਨੇ ਬਾਹਰ ਆਉਣਾ, ਤੇ ਉਦੋਂ ਪਤਾ ਨਹੀਂ ਕਿਹੋ ਜਿਹਾ ਹੋਊਗਾ, ਕੀ ਹੋਊਗਾ, ਕਿੱਦਾਂ ਦਾ ਇਹਦਾ ਮਾਈਂਡ ਸੈਟਅਪ ਹੋਊਗਾ, ਇਹ ਹੁਣ ਅੱਗੇ ਦੇਖਿਆ ਜਾਊਗਾ। ਪਰ ਜਿਵੇਂ ਮੈਂ ਪਹਿਲਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਸੀਗੀ ਕਿ ਜਿਹੜੇ ਇਹ ਕਾਰਨ ਸੀਗਾ, ਇਹ ਕਾਰਨ ਸੋਚਣ ਲਈ ਮਜਬੂਰ ਕਰਦਾ, ਕਿਉਂਕਿ ਇੱਕ ਮਾਂ-ਬਾਪ ਜਿਹੜੇ ਮੇਰੇ ਵਿਊ ਆ ਉਹਦੇ ਮੁਤਾਬਕ ਯਾਰ ਇੱਕ ਮਾਂ-ਬਾਪ ਆਪਣੇ ਬੱਚੇ ਦੇ ਉੱਤੇ ਇੰਨਾ ਪ੍ਰੈਸ਼ਰ ਪਾਉਂਦੇ ਆ, ਇੰਨਾ ਪ੍ਰੈਸ਼ਰ ਪਾਉਂਦੇ ਆ ਕਿ ਤੂੰ ਪੜ੍ਹ। ਇੱਕ ਨਾਕਾਮ ਹੁੰਦਾ, ਦੂਜੇ ਤੇ ਪ੍ਰੈਸ਼ਰ ਪਾਇਆ ਜਾਂਦਾ, ਪਰ ਉਹ ਆਪਣੇ ਮਾਂ-ਬਾਪ ਨੂੰ ਪ੍ਰੈਸ਼ਰ ਪ੍ਰੈਸ਼ਰ ਦੇ ਵਿੱਚ ਦੱਸ ਹੀ ਨਹੀਂ ਸਕਦਾ ਕਿ ਮੈਥੋਂ ਪੜ੍ਹਾਈ ਹੋ ਨਹੀਂ ਰਹੀ, ਹੈ ਨਾ। ਉਹ ਡਰਦਾ ਹੁੰਦਾ, ਡਰਦਾ ਡਰਦਾ ਉਹ ਦੋ ਸਾਲ ਇੱਦਾਂ ਹੀ ਕੱਢ ਦਿੰਦਾ, ਤੇ ਉਸ ਤੋਂ ਬਾਅਦ ਜਦੋਂ ਫਿਰ ਉਹਦੇ ਹੱਥ ਪੱਲੇ ਕੁਛ ਨਹੀਂ ਰਹਿੰਦਾ ਤਾਂ ਉਹ ਇਹ ਕਦਮ ਚੁੱਕਦਾ। ਆਪਣੇ ਵੀ ਹੁਣ ਇੱਦਾਂ ਹੀ ਹੁੰਦਾ ਜਾ ਰਿਹਾ। ਇਹ ਇੱਕ ਕੇਸ ਨਹੀਂ, ਇੱਕ ਕੇਸ ਨਾ ਮੈਂ ਇੱਕ ਸਟੋਰੀ ਦੇਖੀ ਸੀਗੀ, ਕਾਫੀ ਡਿਟੇਲ ਦੇ ਵਿੱਚ ਸੀਗੀ, ਨੈੱਟ 'ਤੇ ਸੀਗੀ, ਉਹਦੇ ਪੂਰੀ ਇਨਵੈਸਟੀਗੇਸ਼ਨ, ਉਹ ਕੁੜੀ ਦੇ ਬਿਆਨ ਵਗੈਰਾ ਸਭ ਕੁਝ। ਇੱਕ ਕੁੜੀ ਨੇ ਆਪਣੇ ਮਾਂ, ਇੱਕ ਮਾਂ ਨੂੰ ਮਾਰਿਆ ਸੀ ਇੱਦਾਂ ਹੀ, ਉਹਦੇ ਬਾਪ ਤੱਕ ਨੂੰ ਯਕੀਨ ਨਹੀਂ ਹੋਇਆ ਸੀ ਕਿ ਮੇਰੀ ਕੁੜੀ ਨੇ ਆਪਣੇ ਬਾ ਆਪਣੀ ਮਾਂ ਨੂੰ ਮਾਰਤਾ, ਤੇ ਉਹ ਵੀ ਇਸੇ ਕਰਕੇ ਮਾਰਿਆ ਸੀਗਾ ਉਹਨੇ। ਉਹ ਵੀ ਇੱਦਾਂ ਹੀ ਝੂਠ ਬੋਲਦੀ ਸੀ, ਪੜ੍ਹਦੀ ਹੈ ਨਹੀਂ ਸੀ, ਤੇ ਉਹ ਝੂਠ ਬੋਲਦੀ, ਜਦੋਂ ਉਹਦਾ ਟਾਈਮ ਆਇਆ ਉਹਦਾ ਕੰਪਲੀਟ ਹੋਣ ਦਾ ਐਜੂਕੇਸ਼ਨ, ਉਹਨੇ ਵੀ ਇਸ ਤਰ੍ਹਾਂ ਮਾਰਤਾ ਸੀਗਾ।
ਹੁਣ ਸੋਚਣਾ ਇਹ ਪਊਗਾ ਆਪਾਂ ਨੂੰ, ਕਿਉਂਕਿ ਜਿਹੜਾ ਇਸ ਟਾਈਮ ਆ ਨਾ, ਇਹ ਹੌਲੀ ਹੌਲੀ ਆਪਣੇ ਇੱਥੇ ਵੀ ਆਉਣੇ ਵਾਲਾ, ਕਿਉਂਕਿ ਸਾਰਾ ਕੁਛ ਇਹ ਪਹਿਲਾਂ ਬਾਹਰ ਆਉਂਦਾ ਹੈ ਨਾ, ਬਾਹਰਲੀਆਂ ਕੰਟਰੀਜ਼ ਦੇ ਵਿੱਚ ਉਹਨਾਂ ਦੀ ਉਹ ਆਪਾਂ ਰੀਸ ਕਰਨ ਲੱਗੇ ਹੋਏ ਹਾਂ, ਹੈ ਨਾ। ਹੌਲੀ ਹੌਲੀ ਕਰਕੇ ਜੋ ਪਹਿਲਾਂ ਬਾਹਰ ਸੀਗਾ ਉਹ ਹੁਣ ਹੌਲੀ ਹੌਲੀ ਇੱਥੇ ਆਉਣ ਲੱਗਿਆ, ਤੇ ਜਿਹੜਾ ਹੁਣ ਹੋ ਰਿਹਾ ਉਹ ਆਉਣ ਵਾਲੇ ਟਾਈਮ 'ਚ ਆਪਣੇ ਵੀ ਇੱਥੇ ਆਉਣਾ। ਆਪਣੇ ਬੱਚਿਆਂ ਦੇ ਉੱਤੇ ਆਪਾਂ ਨੂੰ ਇੰਨਾ ਪ੍ਰੈਸ਼ਰ ਨਹੀਂ ਕਰਨਾ ਚਾਹੀਦਾ। ਹਾਂ, ਉਮੀਦ ਰੱਖਣੀ ਜ਼ਰੂਰੀ ਆ, ਆਪਣੇ ਬੱਚਿਆਂ ਤੋਂ ਵਧੀਆ ਉਮੀਦ ਰੱਖੋ, ਪਰ ਇੰਨਾ ਵੀ ਨਾ ਕਿ ਉਹ ਵਿਚਾਰਾ ਕੁਛ ਕਰ ਹੀ ਨਾ ਸਕਦਾ ਹੋਵੇ ਤੇ ਆਪਾਂ ਉਹਨੂੰ ਉਹਦੇ ਉੱਪਰ ਥੋਪ ਦਈਏ ਉਹ ਚੀਜ਼, ਤੇ ਫਿਰ ਉਹਦਾ ਅੰਜਾਮ ਇਹੋ ਜਿਹਾ ਹੀ ਨਿਕਲਦਾ। ਤੁਹਾਡੇ ਕੀ ਵਿਚਾਰ ਨੇ ਇਸ ਸਟੋਰੀ ਦੇ ਬਾਰੇ, ਇਸ ਕਹਾਣੀ ਦੇ ਬਾਰੇ ਜਾਂ ਇਸ ਸਿਚੁਏਸ਼ਨ ਦੇ ਬਾਰੇ, ਉਹ ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਆਪਾਂ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।